Sidhu ਮੂਸੇਵਾਲਾ ਤੇ Babbu ਮਾਨ ਦੇ ਵਿਚਕਾਰ ਇੱਕ ਟਾਈਮ ਇੰਡਸਟਰੀ ਦੀ ਬਹੁਤ ਹੀ ਵੱਡੀ ਕੰਟਰੋਵਰਸੀ ਹੋਈ ਸੀ ਤੇ ਹੁਣ ਉਸੇ ਕੰਟਰੋਵਰਸੀ ਨੂੰ ਲੈ ਕੇ Babbu ਮਾਨ ਦੇ ਵੱਲੋਂ ਆਪਣੇ ਇੱਕ Interview ਦੇ ਵਿੱਚ Sidhu ਮੂਸੇਵਾਲੇ ਦੇ ਬਾਰੇ ਖਾਸ ਜ਼ਿਕਰ ਕੀਤਾ ਗਿਆ ਹੈ। ਸੋ ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ, Babbu ਮਾਨ ਹੁਣ ਕਈ ਮਸ਼ਹੂਰ ਚੈਨਲਾਂ ਦੇ ਨਾਲ ਆਪਣਾ Interview ਕਰ ਰਹੇ ਨੇ ਤੇ ਹੁਣ ਉਸ Interview ਦੇ ਵਿੱਚ Babbu ਮਾਨ ਦੇ ਵੱਲੋਂ Sidhu ਮੂਸੇਵਾਲੇ ਦੇ ਨਾਲ ਜੋ ਕੰਟਰੋਵਰਸੀ ਹੋਈ ਸੀ, ਉਸ ਦੇ ਬਾਰੇ ਕਲੈਰੀਫਿਕੇਸ਼ਨ ਦਿੱਤੀ ਗਈ ਹੈ ਤੇ ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ Sidhu ਮੂਸੇਵਾਲਾ ਦੇ ਜਾਣ ਬਾਅਦ Babbu ਮਾਨ ਨੇ ਵੀ ਕਾਫੀ ਜ਼ਿਆਦਾ ਦੁੱਖ ਪ੍ਰਗਟ ਕੀਤਾ ਸੀ ਤੇ ਸਿੱਧੂ ਪਰਿਵਾਰ ਦੇ ਲਈ ਆਪਣੀ ਹਮਦਰਦੀ ਵੀ ਪੇਸ਼ ਕੀਤੀ। ਹੁਣ ਜਦ ਨੇ ਕਿ ਸਿੱਧੂ ਦੇ ਆਉਣ ਨਾਲ ਮੂਸੇਵਾਲਾ ਦੀ ਹਵੇਲੀ ਖੁਸ਼ੀਆਂ ਪਰਤੀਆਂ, ਤਾਂ ਫਿਰ ਵੀ Babbu ਮਾਨ ਦੇ ਵੱਲੋਂ ਸਿੱਧੂ ਪਰਿਵਾਰ ਨੂੰ ਵਧਾਈਆਂ ਦਿੱਤੀਆਂ ਗਈਆਂ ਸੀ ਤੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਇੱਕ ਪੋਸਟ ਸ਼ੇਅਰ ਕੀਤੀ ਗਈ। ਤੇ ਹੁਣ ਇਹ Babbu ਮਾਨ ਦੀ Interview ਵਾਲੀ ਕਲਿੱਪ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਸੋ ਜੋ ਕਿ ਤੁਸੀਂ ਆਪਣੀ ਮੋਬਾਈਲ ਦੀ ਸਕਰੀਨ ਤੇ ਵੀ ਦੇਖ ਸਕਦੇ ਹੋ।
ਅ, Sidhu ਮੂਸੇਵਾਲਾ ਨੇ ਹਣ ਕਿਹਾ ਕਿ ਉਹ ਮੇਰੇ ਤੋਂ ਵੀਹ ਬਾਈ ਸਾਲ ਵੱਡੇ ਨੇ, ਇਸ ਬਾਰੇ ਤੁਹਾਡੇ ਕੀ ਵਿਚਾਰ?
ਮੈਂ ਤਾਂ ਸਾਰਿਆਂ ਨੂੰ ਪਿਆਰ ਕਰਦਾ, ਕੋਈ ਸਭ ਚੰਗੇ ਆ, ਮੇਰੇ ਤੋਂ ਤਾਂ ਸਾਰੇ ਚੰਗੇ ਆ।
ਔਰ ਇਹ ਜਿਹੜੇ ਪੱਤਰਕਾਰ ਤੁਹਾਡੇ ਚੋਂ ਵੀ ਲੋੜ ਤੋਂ ਜ਼ਿਆਦਾ ਨੈਗੇਟਿਵਿਟੀ, ਤੁਸੀਂ ਵੀ ਉਹਦੇ ਹੱਕਦਾਰ, ਮੈਨੂੰ ਮੈਨੂੰ ਲੱਗਦਾ ਤੁਸੀਂ ਆਪਣੀ ਜ਼ਿੰਮੇਵਾਰੀ ਚੱਕੋ।
ਜੇਕਰ ਤੁਸੀਂ ਵੀ ਬਿਨਾਂ ਕਿਸੇ ਹੇਟ ਤੋਂ Sidhu ਮੂਸੇਵਾਲਾ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।